ਆ ਇੱਕ ਇੱਥੋਂ ਤੋਂ ਤੁਸੀਂ ਹਰਾ ਕੇ ਭੇਜਿਆ, ਉਹਨਾਂ ਨੇ ਰਾਜਸਥਾਨ ਤੋਂ ਐਮਪੀ ਬਣਾ ਕੇ ਰਾਜ ਸਭਾ ਦਾ ਮਿਨਿਸਟਰ ਬਣਾਤਾ। ਪਹਿਲਾਂ ਤੁਹਾਡਾ ਐਮਪੀ ਰਿਹਾ ਬਿੱਟੂ। ਉਹ ਪਤਾ ਨਹੀਂ, ਮੈਨੂੰ ਤਾਂ ਸਮਝ ਨਹੀਂ, ਮੈਂ ਹਜੇ ਵੀ ਐਂ ਪੁੱਛਣ ਲੱਗ ਜਾਂਦਾ ਹੁੰਦਾ ਵੀ ਇਹ ਕਾਂਗਰਸ ਵੱਲੋਂ ਬੋਲ ਰਿਹਾ ਜਾਂ ਕਿੱਧਰੋਂ ਬੋਲ ਰਿਹਾ ਇਹ, ਕਿਉਂਕਿ ਸਾਰੀ ਕਈ ਪੀੜ੍ਹੀਆਂ ਤਾਂ ਕਾਂਗਰਸ 'ਚ ਕੱਢਤੀਆਂ ਬੀਜੇਪੀ ਨੂੰ ਗਾਲਾਂ ਕੱਢਦੇ ਕੱਢਦੇ, ਹੁਣ ਇੱਧਰ ਆ ਕੇ ਕਾਂਗਰਸ ਨੂੰ ਗਾਲਾਂ ਕੱਢਣ ਲੱਗ ਗਏ। ਤੜਕੇ ਮੈਨੂੰ ਗਾਲਾਂ ਕੱਢਣ ਲੱਗ। ਯਾਰ ਮੈਂ ਵਿਗਾੜਿਆ ਕੀ ਹੈ ਭਰਾ? ਮੈਨੂੰ ਦੱਸ ਦੇ, 1 ਰੁਪਈਏ ਦਾ ਕੋਈ ਲਾਹਮਤ ਮੇਰੇ ਤੇ ਕੋਈ ਲਾ ਦੇ। 3.5 ਸਾਲ ਹੋ ਗਏ, ਨਹੀਂ ਤਾਂ 3.5 ਸਾਲ ਹੋ ਗਏ, 3500 ਕਰੋੜ ਰੁਪਈਆ ਇਕੱਠਾ ਕਰ ਲੈਂਦੇ ਨੇ, ਪਰ 1 ਰੁਪਈਏ ਦਾ ਤਾਂ ਮੇਰੇ ਤੇ ਲਾ ਦਿਓ ਇਲਜ਼ਾਮ ਵੀ 3.5 ਸਾਲਾਂ 'ਚ ਆਹ 1 ਰੁਪਈਆ ਖਾ ਗਿਆ ਭਗਵੰਤ ਮਾਨ। ਹੋਰ ਕੋਈ ਗੱਲ ਹੈ ਨਹੀਂ। ਇਹ ਜੀ ਐਂ ਕਰਦੇ ਆ, ਐਂ ਕਰਦੇ ਆ, ਕਰੀ ਜਾਣਾ, ਆਪਾਂ ਨੇ ਕੀ ਲੈਣਾ, ਛੱਡੋ। ਸੋ ਇਸ ਕਰਕੇ ਇੱਥੇ ਸਾਰੇ ਧਰਮਾਂ ਦੇ ਲੋਕ ਖੜੇ ਆ, ਕੋਈ ਸਰੋਪਾ ਦੇ ਰਿਹਾ, ਕੋਈ ਡਾਕਟਰ ਭੀਮ ਰਾਓ ਅੰਬੇਦਕਰ ਦੀ ਫੋਟੋ ਦੇ ਰਿਹਾ, ਕੋਈ ਭਗਵਾਨ ਵਾਲਮੀਕ ਜੀ ਦੀ ਫੋਟੋ ਦੇ ਰਹੇ ਆ, ਕੋਈ ਹਰਮੰਦਰ ਸਾਹਿਬ ਦਾ ਜਿਹੜਾ ਮਾਡਲ ਹੈ ਬਣਾਇਆ ਹੋਇਆ ਉਹ ਦੇ ਰਿਹਾ। ਮਤਲਬ ਅਸੀਂ ਤਾਂ ਇਕੱਠੇ ਹਾਂ। ਸਾਨੂੰ ਕਈ ਵਾਰੀ ਧਰਮਾਂ ਦੇ ਨਾਂ ਤੇ ਵੰਡ ਲੈਂਦੇ ਆ। ਇੱਕ ਵਾਰੀ ਪਾਰਲੀਮੈਂਟ 'ਚ ਮੈਂ ਐਮਪੀ ਸੀ, ਉਸ ਵੇਲੇ ਡਿਬੇਟ ਚੱਲ ਰਹੀ ਸੀ, ਆਹ ਸਮਾਜ ਆਏਂ ਆ, ਆਹ ਸਮਾਜ ਆਏਂ ਆ, ਆਹ ਫਲਾਨਾ ਆ, ਆਹ ਫਲਾਨਾ ਆ। ਮੈਨੂੰ ਲੱਗਦਾ ਜਿਹੜਾ ਉਹ ਨੈਸ਼ਨਲ ਆਇਆ ਸੀਗਾ ਨਾਗਰਿਕਤਾ ਵਾਲਾ ਕਾਨੂੰਨ, ਉਹਦੀ ਡਿਬੇਟ ਚੱਲ ਰਹੀ ਸੀ। ਕਾਫੀ ਲੰਬੀ ਹੋ ਗਈ ਡਿਬੇਟ, ਰਾਤ ਦੇ 10 ਵੱਜ ਗਏ। ਤਾਂ ਮੈਂ ਵੀ ਹੱਥ ਖੜਾ ਕਰਤਾ, ਮੈਂ ਬੋਲੂੰਗਾ ਜੀ। ਮੈਂ ਇਕੱਲਾ ਹੀ ਸੀ ਉਦੋਂ ਸੰਗਰੂਰ ਤੋਂ, ਤਾਂ ਹੁਣ ਚਾਹੇ ਇਕੱਲਾ ਹੀ ਹੋਵਾਂ, ਇੱਕ ਪਾਰਟੀ ਤਾਂ ਟਾਈਮ ਦੇਣਾ ਹੀ ਪਊਗਾ। ਸਪੀਕਰ ਸਾਹਿਬ ਕਹਿੰਦੇ ਵੀ ਨਹੀਂ, छोटी पार्टियों को नहीं, ਬਿੱਲ ਪਾਸ ਕਰਨਾ ਹੈ। ਮੈਂ ਕਿਹਾ ਜੀ 30 ਸਕਿੰਟ। ਕਹਿੰਦੇ 30 ਸਕਿੰਟ? ਮੈਂ ਕਿਹਾ ਹਾਂਜੀ। 30 सेकंड में क्या बोलोगे? ਮੈਂ ਕਿਹਾ ਠੀਕ ਹੈ ਸਰ, ਫਿਰ 20 ਸਕਿੰਟ। ਕਹਿੰਦੇ 20 ਸੈਕਿੰਡ? ਮੈਂ ਕਿਹਾ ਹਾਂਜੀ। बोलोगे? ਮੈਂ ਕਿਹਾ उनके 2-2 घंटे के भाषण, मेरे 20 सेकंड। चलो ठीक है, आपका समय शुरू होता है अब, ਔਰ ਨਾਲ ਘੜੀ ਦੇਖਣੀ। ਮੈਂ ਕਿਹਾ ਬਹੁਤ ਬਹੁਤ ਸ਼ੁਕਰੀਆ ਸਪੀਕਰ ਸਾਹਿਬ, ਮੈਂ ਤਾਂ ਇੰਨਾ ਹੀ ਕਹਿਣਾ ਹੈ कि लंबे सफर को मीलों में मत बांटिए, कौम को कबीलों में मत बांटिए। एक बहता दरिया है मेरा भारत देश, इसको नदियों और झीलों में मत बांटिए।
ਮੈਨੂੰ ਕਹਿੰਦੇ 12 ਸਕਿੰਟ। Thank you ਭੈਣੇ, thank you ਭੈਣੇ। ਸਪੀਕਰ ਸਾਹਿਬ ਕਹਿੰਦੇ ਵੀ ਹਜੇ ਤਾਂ 12 ਸਕਿੰਟ ਹੀ ਹੋਏ ਆ। ਮੈਂ ਕਿਹਾ ਜੀ, 8 ਸੈਕਿੰਡ ਅਗਲੇ ਭਾਸ਼ਣ ਕੇ ਲਈ ਰੱਖ ਲੈਣਾ। ਬੋਲਣਾ ਦਿਲ ਤੋਂ ਹੋਵੇ ਤਾਂ 20 ਸਕਿੰਟ ਹੀ ਬਹੁਤ ਹੁੰਦੇ ਆ, ਨਹੀਂ ਤਾਂ ਦੇਈ ਜਾਓ 2.5 ਘੰਟੇ ਭਾਸ਼ਣ। ਲੋਕ ਉਬਾਸੀਆਂ ਲੈ ਲੈ ਕੇ ਤੁਰ ਜਾਂਦੇ ਆ। ਕਈ ਵਾਰੀ ਇਕੱਲਾ ਟੈਂਟ ਵਾਲਾ ਹੀ ਰਹਿ ਜਾਂਦਾ ਵੀ ਭਾਈ, ਉਹ ਸੀ ਨਾ ਵੀ ਕਵੀ ਸੰਮੇਲਨ ਚੱਲਦਾ ਸੀ, ਸਾਰੇ ਹੀ ਉੱਠ ਕੇ ਚਲੇ ਗਏ। ਜਦੋਂ ਇਹ ਕਵੀ ਕਵਿਤਾ ਪੜ੍ਹ ਰਿਹਾ ਸੀ, ਇੱਕੋ ਹੀ ਬੰਦਾ ਰਹਿ ਗਿਆ। ਉਹ ਕਹਿੰਦਾ, ਯਾਰ ਮੈਨੂੰ ਲੱਖਾਂ ਦੀ ਲੋੜ ਨਹੀਂ, ਬਸ ਸੁਣਨ ਵਾਲਾ ਤਾਂ ਇੱਕੋ ਹੀ ਚਾਹੀਦਾ ਹੁੰਦਾ ਹੈ। ਤੇਰਾ ਬਹੁਤ ਬਹੁਤ ਧੰਨਵਾਦ, ਤੂੰ ਕਵਿਤਾ ਸਮਝ ਰਿਹਾ। ਉਹ ਕਹਿੰਦਾ, ਮੈਨੂੰ ਕੱਖ ਨਹੀਂ ਸਮਝ ਆ ਰਿਹਾ ਜੀ, ਮੈਂ ਤਾਂ ਟੈਂਟ ਵਾਲਾ, ਤੁਸੀਂ ਜਾਓਗੇ ਤਾਂ ਮੈਂ ਆਪਦਾ ਸਪੀਕਰ ਸਪਾਕਰ ਸਾਰਾ ਖੋਲ੍ਹ ਲਾਂ ਮੈਂ, ਉਹਦਾ ਕੋਈ ਫਾਇਦਾ ਨਹੀਂ ਜੀ। ਉਹ ਤੁਹਾਨੂੰ ਜ਼ਿਆਦਾ ਪਤਾ ਲੁਧਿਆਣੇ ਦੀ ਜਨਤਾ ਨੂੰ। ਨਹੀਂ, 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 ਮੈਂ ਦੇਖੋ, ਪਹਿਲਾਂ ਕੋਈ ਨਾ ਕੋਈ ਕਾਂਗਰਸੀ ਜਾਂ ਅਕਾਲੀ ਹੋਈ ਸੀ। ਹੁਣ ਜਿਹੜੇ ਨਵੀਂ ਪਾਰਟੀ ਚ ਆਏ ਨੇ, ਕੋਈ ਨਾ ਕੋਈ ਕਿਧਰੋਂ ਕੋਈ ਕੰਮ ਦੇਖ ਕੇ, ਕੋਈ ਨੀਅਤ ਦੇਖ ਕੇ, ਕੋਈ ਨੈਸ਼ਨਲ ਕੰਮ ਦੇਖ ਕੇ ਆਏ ਹੋ, welcome ਹੈ। ਮੈਂ ਕਹਿੰਦਾ ਕੋਈ ਐਸੀ ਗੱਲ ਨਹੀਂ, ਜਿਹੜੇ ਬੀਜੇਪੀ ਚ ਵੀ ਕੌਂਸਲਰ ਨੇ, ਮੈਨੂੰ ਮਿਲੇ ਕੌਂਸਲਰ ਬੀਜੇਪੀ ਦੇ, ਇੱਥੇ ਵੀ ਕੌਂਸਲਰ ਕਈ ਖੜੇ ਆਪਣੇ, ਕਈ ਹਾਰ ਵੀ ਗਏ, ਥੋੜ੍ਹੀਆਂ ਵੋਟਾਂ ਤੋਂ ਰਹਿ ਗਏ, ਕੋਈ ਗੱਲ ਨਹੀਂ, ਹਾਰਾਂ ਜਿੱਤਾਂ ਚੱਲਦੀਆਂ ਰਹਿੰਦੀਆਂ ਨੇ, ਪਰ ਸ਼ਹਿਰ ਦੀ ਡਿਵੈਲਪਮੈਂਟ ਵਾਸਤੇ ਇਕੱਠੇ ਰਹੋ। ਜਿੱਥੇ ਸ਼ਹਿਰ ਦਾ ਮੁੱਦਾ ਹੋਵੇ ਉੱਥੇ ਵਿਰੋਧ ਨਾ ਕਰੋ, ਕਿਉਂਕਿ ਕੌਂਸਲਰ ਜਿਹੜੇ ਨੇ ਉਹਨਾਂ ਦੇ ਹੱਥ 'ਚ ਬਹੁਤ ਕੁਝ ਹੁੰਦਾ। ਲੋਕਲ ਐਮਐਲਏ ਦੀ ਪਾਵਰ ਹੁੰਦੀ ਆ ਆਲਮੋਸਟ ਉਸ ਕੌਂਸਲਰ ਦੀ, ਆਪਦੇ ਵਾਰਡ ਦੀ। ਸੋ ਚੰਗੇ ਕੰਮਾਂ ਵਾਸਤੇ ਅਸੀਂ ਵੀ ਕੋਈ ਫੰਡਾਂ ਦੀ ਕਮੀ ਨਹੀਂ ਰਹਿਣ ਦੇਵਾਂਗੇ। ਮੈਂ ਉਸ ਤਰ੍ਹਾਂ ਦੀ ਰਾਜਨੀਤੀ ਨਹੀਂ ਕਰਦਾ ਕਿ ਐਸ ਗਲੀ 'ਚੋਂ ਆਪਾਂ ਨੂੰ ਘੱਟ ਵੋਟਾਂ ਪਈਆਂ, ਦੋ ਪੁਲੀਆਂ ਹੀ ਪੱਟ ਦਿਓ, ਦੋ ਪੁਲੀਆਂ ਪੱਟ ਕੇ ਕਹਿ ਦਿਓ, ਜਾਓ ਭੱਜੋ, ਝਾੜੂ ਵਾਲਿਆਂ ਤੋਂ ਬਣਵਾਓ ਫਿਰ। ਲੈ, ਐਂ ਕਰਦੇ ਸੀ ਪਹਿਲਾਂ, ਮੈਂ ਨਹੀਂ ਕਰਦਾ ਇੱਦਾਂ। ਮੈਂ ਕਹਿਣਾ ਕੋਈ ਗੱਲ ਨਹੀਂ, ਪਿਛਲੀ ਵਾਰ ਤੁਹਾਨੂੰ ਸ਼ਾਇਦ ਸਾਡੇ ਕੰਮਾਂ ਦਾ ਸਾਡੇ 'ਚ ਕਮੀ ਰਹਿ ਗਈ ਹੋਊਗੀ, ਅਸੀਂ ਨਹੀਂ ਪਹੁੰਚਾ ਸਕੇ ਆਪਣਾ ਪ੍ਰਚਾਰ ਤੁਹਾਡੇ ਤੱਕ, ਅਗਲੀ ਵਾਰ ਕਰ ਲਾਂਗੇ, ਕਿਹੜਾ ਕੁੰਭ ਦਾ ਮੇਲਾ ਆ ਜਾਣ। ਸੋ ਇਸ ਕਰਕੇ ਮੈਂ ਲੁਧਿਆਣਾ, ਕਿਉਂਕਿ ਮੇਰੀ ਕਰਮ ਭੂਮੀ ਰਿਹਾ, ਮੈਂ ਇਸ ਸ਼ਹਿਰ ਦੇ ਵਿੱਚ 1993 ਤੋਂ ਲੈ ਕੇ 1997 ਤੱਕ 4-5 ਸਾਲ ਮੈਂ ਇੱਥੇ ਰਿਹਾ। ਫਿਰ ਮੋਹਾਲੀ ਚਲੇ ਗਏ ਸੀ, ਫਿਰ ਪਟਿਆਲੇ, ਤੇ ਬਾਅਦ ਚ ਫਿਰ ਮੋਹਾਲੀ ਆ ਗਏ ਸੀ।
ਉਹ ਤੋਂ ਬਾਅਦ ਹੁਣ ਤੁਸੀਂ ਇੱਕ ਇਸ ਕਿਸਮ ਦਾ ਹੀ ਰੋਲ ਦਿੱਤਾ ਮੈਨੂੰ ਕਿ ਜੋ ਮੈਂ ਕੈਸਟਾਂ 'ਚ ਕਰਦਾ ਸੀ, ਉਹੀ ਹੁਣ ਮੈਨੂੰ ਆਪ ਕਰਨਾ ਪੈ ਰਿਹਾ, ਜੋ ਮੈਂ ਕੈਸਟਾਂ 'ਚ ਕਹਿੰਦਾ ਸੀ। ਤੁਸੀਂ ਸੀਡੀਆਂ ਸੁਣ ਲਿਓ ਮੇਰੀਆਂ ਪੁਰਾਣੀਆਂ, ਕੱਲੀ ਕੁਲਫੀ ਗਰਮਾ ਗਰਮੀ ਸੁਣ ਲਿਓ, ਉਹ ਸਾਰਾ ਕੁਝ ਕੱਲੀ ਉਹਦੇ ਵਿੱਚ ਹੀ ਹੈ, 2-3 ਮਿੰਟ 'ਚ ਹੀ ਹੈ। ਵੀ ਜਿੱਥੇ ਡੀਪੂਆਂ ਵਾਲੇ ਬੜੇ ਬੜੇ ਢੋਲ ਖਾ ਜਾਂਦੇ ਨੇ, ਜਿੱਥੇ ਹਾਕੀ ਵਾਲੇ 20-20, 25-25 ਗੋਲ ਖਾ ਜਾਂਦੇ ਨੇ, ਜਿੱਥੇ ਬਿਜਲੀ ਵਾਲੇ ਬੜੇ ਬੜੇ ਪੋਲ ਖਾ ਜਾਂਦੇ ਨੇ, ਉੱਥੇ ਕਾਹਦੀ ਸ਼ਰਮ ਆ ਕੁਲਫੀ ਗਰਮਾ ਗਰਮ ਆ ਨਾ। ਉਹ ਸਾਰਾ ਕੁਝ ਉਸੇ 'ਚ ਹੀ ਹੈ। ਕੱਲ੍ਹ ਮੈਨੂੰ ਕਿਸੇ ਨੇ ਭੇਜਿਆ, ਕਹਿੰਦੇ ਆਹੀ ਆਹੀ ਪੂਰਾ ਕਰ ਦੋ ਨਾ ਜੀ, 2.5 2.5 ਮਿੰਟ, ਹੈ ਨਾ, ਵੀ ਜਿੱਥੇ ਸਕੂਲ ਚੱਲ ਸਕਦੇ ਨੇ ਬਿਨਾਂ ਮਾਸਟਰਾਂ ਦੇ, ਜੇ ਹਸਪਤਾਲ ਚਲੀ ਜਾਂਦੇ ਨੇ ਬਿਨਾਂ ਡਾਕਟਰਾਂ ਦੇ, ਉਹ ਉੱਥੇ ਕਾਹਦੀ ਸ਼ਰਮ, ਫਿਰ ਕੁਲਫੀ ਗਰਮਾ ਗਰਮ। ਆਹੀ ਤਾਂ ਹੈਗਾ ਸੀ, 75 ਸਾਲ ਤੋਂ ਇਹੀ ਚੱਲੀ ਜਾਂਦਾ ਸੀ। ਹੁਣ ਸਕੂਲਾਂ 'ਚ ਵੀ ਮਾਸਟਰ ਆ, ਮੁਹੱਲਾ ਕਲੀਨਿਕਾਂ 'ਚ ਵੀ ਤੇ ਹਸਪਤਾਲਾਂ 'ਚ ਵੀ ਡਾਕਟਰ ਆ। ਔਰ ਪੜ੍ਹਾਵਾਂਗੇ ਬੱਚਿਆਂ ਨੂੰ, UPSC centre ਖੋਲ੍ਹਿਆ ਜਾਊਗਾ ਲੁਧਿਆਣੇ 'ਚ, ਗਰੀਬਾਂ ਦੇ ਬੱਚੇ ਵੀ ਸਾਰੇ, ਜਨਰਲ ਵੀ ਸਾਰੇ, IAS, IPS, UPSC ਦੀ ਤਿਆਰੀ ਕਰਨ ਵਾਸਤੇ ਲਾਇਬ੍ਰੇਰੀ ਨਾਲ ਹੋਸਟਲ 8 ਖੋਲ੍ਹਣੇ ਆ, ਚੋਂ ਲੁਧਿਆਣਾ ਇੱਕ ਉਹਦੇ ਵਿੱਚੋਂ ਹੈ। ਸੋ UPSC ਦੀ ਤਿਆਰੀ ਕਰੀਏ, ਅਫਸਰ ਬਣ ਕੇ ਨਿਕਲੀਏ। ਆਈਲੈਟਸ ਕਰੀ ਜਾਂਦੇ ਆ, ਪਲੱਸ 2 ਕਰਕੇ ਬਾਹਰ ਨੂੰ ਭੱਜ ਜਾਂਦੇ ਆ, ਉਧਰੋਂ ਫਿਰ ਉਹਨਾਂ ਦਾ ਵੀ ਹੁਣ ਬੁਰਾ ਹਾਲ ਹੋ ਗਿਆ, ਉਹ ਇੱਧਰ ਨੂੰ ਕੱਢ ਦਿੰਦੇ ਆ, ਕਿੱਥੋਂ ਦੇ ਕਿਤੇ ਦੇ ਰਹਿ ਨਹੀਂ ਰਹੇ। ਆਪਾਂ ਆਪਦੀ ਧਰਤੀ ਨੂੰ ਪਿਆਰ ਕਰਕੇ, ਇਹ ਗੁਰੂਆਂ ਪੀਰਾਂ ਫਕੀਰਾਂ ਦੀ ਧਰਤੀ ਹੈ, ਸ਼ਹੀਦ ਆਜ਼ਮ ਭਗਤ ਸਿੰਘ ਦੀ ਧਰਤੀ ਹੈ, ਆਹ ਸੁਖਦੇਵ ਦੀ ਧਰਤੀ ਹੈ। ਸੋ ਸਾਡੇ ਕੋਲੇ ਐਡੀ ਐਡੀ ਬਲੈਸਡ, ਇੰਨਾ ਆਸ਼ੀਰਵਾਦ ਪ੍ਰਾਪਤ ਧਰਤੀ ਸਾਡੀ। ਸੋ ਇਸ ਕਰਕੇ ਤੁਹਾਡਾ ਬਹੁਤ ਬਹੁਤ ਧੰਨਵਾਦ ਹੈ ਕਿ ਤੁਸੀਂ ਬਹੁਤ ਗਰਮੀ ਦੇ ਵਿੱਚ ਆਏ ਹੋ। ਔਰ ਟੋਟਲ ਸਪੋਰਟਸ ਪਾਰਕ 26 ਲੱਖ ਰੁਪਈਆ, ਅੰਬੇਦਕਰ ਭਵਨ 14 ਕਰੋੜ 44 ਤੇ ਆ ਜਿਹੜਾ ਬ੍ਰਿਜ ਹੈ 8 ਕਰੋੜ 16 ਲੱਖ ਦੇ ਨਾਲ ਬਣਿਆ। ਔਰ ਕੁਆਲਿਟੀ ਵੀ ਸਮੇਂ-ਸਮੇਂ ਤੇ ਚੈੱਕ ਹੁੰਦੀ ਰਹੀ ਹੈ। ਅਕਾਊਂਟੇਬਲ ਅਫਸਰ ਵੀ ਬਣਾਏ ਨੇ, ਜਿਨ੍ਹਾਂ ਨੂੰ ਠੇਕਾ ਮਿਲਿਆ, ਟੈਂਡਰ ਮਿਲਿਆ, ਉਹ ਵੀ ਬਣਾਏ ਨੇ ਕਿ ਜੇ ਇਹਦੇ 'ਚ ਕੋਈ ਇਸ ਤਰ੍ਹਾਂ ਦਾ ਹੋ ਗਿਆ ਤਾਂ ਤੁਸੀਂ ਜ਼ਿੰਮੇਵਾਰ ਹੋਵੋਗੇ, ਦੁਬਾਰਾ ਤੁਹਾਨੂੰ ਜ਼ਿੰਦਗੀ 'ਚ ਕਦੇ ਕੋਈ ਟੈਂਡਰ ਨਹੀਂ ਮਿਲੂਗਾ, ਬਲੈਕ ਲਿਸਟ ਕਰ ਦਾਂਗੇ ਅਸੀਂ। ਸੜਕਾਂ ਵੀ ਬਣਾ ਰਹੇ ਹਾਂ। ਹਾਂ, ਪਹਿਲਾਂ ਹੀ ਕਰਤਾ, ਪਹਿਲਾਂ ਹੀ ਕਰ ਚੁੱਕਾ। ਬੁੱਢਾ ਦਰਿਆ ਜਿਹੜਾ, ਉਹਦੇ ਵਾਸਤੇ ਕੋਈ 10 ਕਰੋੜ ਵੀ ਘੱਟ ਹੈ, ਤੁਸੀਂ ਘੱਟ ਮੰਗ ਰਹੇ ਹੋ। ਜਿੰਨਾ ਲੱਗੂਗਾ ਉਹਨੂੰ ਸਾਫ਼ ਕਰਨ ਤੇ, ਉਹਨੂੰ ਬਿਲਕੁਲ ਪੋਲੂਸ਼ਨ ਫ੍ਰੀ ਕਰਨ ਤੇ। ਪਾਣੀ ਵਾਲੇ ਪਾਸੇ ਤਾਂ ਮੈਂ ਤਾਂ ਪਹਿਲੇ ਦਿਨੋਂ ਕਹਿਣਾ, ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ। ਗੁਰੂ ਸਾਹਿਬ ਨੇ ਕਿਹਾ ਤਿੰਨ ਚੀਜ਼ਾਂ ਸਾਂਭ ਲਓ, ਪਵਨ, ਹਵਾ, ਹਵਾ ਨੂੰ ਗੁਰੂ ਦਾ ਦਰਜਾ, ਪਵਨ ਗੁਰੂ, ਪਾਣੀ ਪਿਤਾ, ਧਰਤੀ ਮਾਤਾ ਦਾ ਦਰਜਾ। ਆ ਤਿੰਨੇ ਹੀ ਸਾਂਭ ਲਈਏ ਨਾ, ਲੈ ਤੁਸੀਂ ਇੱਥੇ ਹਰਿਆਲੀਆਂ, ਇੱਥੇ ਦੁਬਾਰਾ ਉਹੀ ਚਿੜੀਆਂ ਤੋਤੇ ਇੱਥੇ ਉੱਡਦੇ ਦੇਖਿਓ।